ਦੋਸਤੋ, ਅੱਜ ਕੱਲ੍ਹ ਲੋਕਾਂ ਦਾ ਖੂਨ ਚਿੱਟਾ ਹੋ ਗਿਆ ਹੈ ਤੇ ਇੱਕ ਪਾਸੇ ਤਾਂ ਲੋਕ ਧਾਹਾਂ ਮਾਰਦੇ ਨੇ ਕਿ ਸਾਡੇ ਔਲਾਦ ਨਹੀਂ ਹੁੰਦੀ, ਸਾਡਾ ਬੱਚਾ ਨਹੀਂ ਹੁੰਦਾ, ਪਰ ਦੂਜੇ ਪਾਸੇ ਇੱਕ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਿੱਥੇ ਕਿ ਇੱਕ ਮਾਂ ਨੇ ਇੱਕ ਧੀ ਨੂੰ ਜਨਮ ਦਿੱਤਾ ਤੇ ਉਸ ਤੋਂ ਬਾਅਦ ਜਨਮ ਦੇਣ ਤੋਂ ਬਾਅਦ ਉਸ ਨੂੰ ਅਨਾਥ ਆਸ਼ਰਮ PrabhAasra ਦੇ ਵਿੱਚ ਪੰਘੂੜੇ ਦੇ ਵਿੱਚ ਪਾ ਕੇ ਇਹ ਮਾਂ ਚਲੇ ਗਈ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ HN1 news channel. ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਨਾਲ ਦੇ ਨਾਲ ਕਮੈਂਟ ਜ਼ਰੂਰ ਕਰ ਦਿਓ। ਦੱਸ ਦਈਏ, ਪੰਜਾਬ ਦੇ ਵਿੱਚ ਗਿਣਤੀ ਬਹੁਤ ਅੱਗੇ ਬੱਚੇ ਜਨਮ ਲੈਣ ਦੀ ਜਿਹੜੀ ਘਟ ਰਹੀ ਹੈ, ਜਿਸ ਨੂੰ ਲੈ ਕੇ ਕਈ ਲੋਕ ਇਹ ਕਹਿੰਦੇ ਨੇ ਕਿ ਨਸ਼ਾ ਮਾਰ ਕਰ ਰਿਹਾ ਹੈ ਪੰਜਾਬ ਦੇ ਉੱਤੇ ਜਾਂ ਫਿਰ ਪੀੜ੍ਹੀ ਸਾਡੀ ਹੋਰ ਪਾਸੇ ਜਾ ਰਹੀ ਹੈ। ਪਰ ਇਸ ਦੇ ਨਾਲ ਨਾਲ ਇਹ ਵੀ ਦੱਸ ਦਿੰਦੇ ਆ, ਇੱਕ ਪਾਸੇ ਧੀਆਂ ਨੂੰ ਸਤਿਕਾਰ ਦੇਣ ਵਾਸਤੇ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ, ਸਰਕਾਰ ਵੱਲੋਂ ਵੀ ਵੱਡੇ ਪ੍ਰੋਗਰਾਮ ਕੀਤੇ ਜਾਂਦੇ ਨੇ, ਪਰ ਅਜੇ ਵੀ ਕਈ ਇਦਾਂ ਦੀਆਂ ਮਾਵਾਂ ਨੇ ਜਿਹੜੀਆਂ ਧੀਆਂ ਨੂੰ ਜਨਮ ਦੇਣ ਤੋਂ ਬਾਅਦ ਬੋਝ ਸਮਝਦੀਆਂ ਨੇ। ਇਦਾਂ ਦੇ ਪਰਿਵਾਰ ਨੇ ਜਿਹੜੇ ਬੋਝ ਸਮਝਦੇ, ਜਿਹੜੇ ਕਹਿੰਦੇ ਨੇ ਕਿ ਕਿੱਥੇ ਧੀ ਜੰਮ ਗਈ, ਉਹਨੂੰ ਕਈ ਤਰ੍ਹਾਂ ਦੇ ਸ਼ਬਦਾਂ ਦੇ ਨਾਲ ਬਿਆਨ ਕੀਤਾ ਜਾਂਦਾ ਲੋਕਾਂ ਵੱਲੋਂ, ਅਸੀਂ ਬੋਲ ਕੇ ਵੀ ਨਹੀਂ ਦੱਸ ਸਕਦੇ। ਪਰ ਜਿਹੜੀ ਇਹ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਸ ਦੇ ਨਾਲ ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਦੇ ਦਿਓ, ਕਮੈਂਟ ਜ਼ਰੂਰ ਕਰਿਓ ਤੇ ਨਾਲ ਉਸ ਪਰਿਵਾਰ ਨੂੰ ਲਾਹਨਤ ਜ਼ਰੂਰ ਪਾ ਦਿਓ ਜਿਸ ਨੇ ਇਹ ਪੂਰਾ ਕਾਰਾ ਕੀਤਾ ਹੈ। ਦੱਸ ਦਿੰਦੇ ਹਾਂ ਕਿ PrabhAasra ਕੁਰਾਲੀ ਦੇ ਨਜ਼ਦੀਕ ਇੱਕ ਸੰਸਥਾ ਹੈ ਜੋ ਕਿ ਗਰੀਬ ਅਨਾਥ ਲੋਕਾਂ ਵਾਸਤੇ ਸੰਸਥਾ ਬਣਾਈ ਹੋਈ ਹੈ। ਕਾਫੀ ਲੋਕ ਉੱਥੇ ਰਹਿੰਦੇ ਨੇ, ਕਾਫੀ ਜਿਹੜੇ ਬੱਚੇ ਰਹਿੰਦੇ ਨੇ। ਤਾਂ ਉਸ ਅਨਾਥ ਆਸ਼ਰਮ ਦੇ ਵਿੱਚ, ਜਿੱਥੇ ਪਹਿਲਾਂ ਵੀ ਸਾਲ ਕੁ ਪਹਿਲਾਂ ਦੀ ਗੱਲ ਦੱਸੀ ਹੈ, ਉੱਥੇ ਇੱਕ ਮਾਂ ਇੱਕ ਗੱਡੀ ਦੇ ਵਿੱਚ ਆਣ ਕੇ, ਉਹਦਾ ਬਾਪ ਹੈ ਜਾਂ ਕੌਣ ਹੈ ਨਾਲ ਉਹ ਇਹ ਨਹੀਂ ਪਤਾ ਲੱਗਦਾ, ਪਰ ਗੱਡੀ ਦੇ ਵਿੱਚ ਆਣ ਕੇ ਪੰਘੂੜੇ ਦੇ ਵਿੱਚ ਇੱਕ ਬੱਚੀ ਨੂੰ ਛੋਟੀ ਨੂੰ ਪਾ ਕੇ ਚਲੇ ਗਈ ਸੀ। ਪਰ ਉਸ ਤੋਂ ਬਾਅਦ ਇਹ ਦੂਜੀ ਘਟਨਾ ਫੇਰ ਵਾਪਰ ਗਈ। ਦੂਜੀ ਘਟਨਾ ਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ ਪੰਘੂੜੇ ਦੇ ਵਿੱਚ ਇੱਕ ਛੋਟੀ ਬੱਚੀ ਨੂੰ ਪਰਿਵਾਰ ਪਾ ਕੇ ਚਲਾ ਗਿਆ। ਦੇਖੋ ਕਿੰਨਾ ਲਾਹਨਤ ਵਾਲੀ ਗੱਲ ਹੈ ਕਿ ਇੱਕ ਪਾਸੇ ਤਾਂ ਆਪਾਂ ਕਹਿੰਦੇ ਆ ਕਿ ਬੱਚਾ ਜਨਮ ਨਹੀਂ ਹੁੰਦੇ, ਘਰ ਦੇ ਵਿੱਚ ਇੱਕ ਲਕਸ਼ਮੀ ਆਣੀ ਚਾਹੀਦੀ ਹੈ, ਘਰ ਦੇ ਵਿੱਚ ਅੱਗੇ ਚਿਰਾਗ ਲੱਗਣਾ ਚਾਹੀਦਾ, ਅੱਗੇ ਪੀੜ੍ਹੀ ਚੱਲਣੀ ਚਾਹੀਦੀ ਹੈ, ਕਿਸੇ ਦੀ ਮਾਮੀ, ਕਿਸੇ ਚਾਚੀ ਬਣਨਾ ਹੈ ਉਸ ਧੀ ਨੇ। ਪਰ ਉਸੇ ਧੀਆਂ ਨੂੰ ਅੱਜ ਕੱਲ੍ਹ ਦੇਖੋ ਬੋਝ ਸਮਝਿਆ ਜਾ ਰਿਹਾ ਹੈ। ਉਸੇ ਧੀ ਨੂੰ ਇੱਕ ਅਨਾਥ ਆਸ਼ਰਮ ਦੇ ਪੰਘੂੜੇ ਵਿੱਚ ਛੱਡ ਕੇ ਜਿਹੜੀ ਇਹ ਮਾਂ ਚਲੇਗੀ। ਕਿੰਨੀ ਨਿਰਦਈ ਮਾਂ ਹੋਏਗੀ ਜਿਹੜੀ ਆਪਣੀ ਔਲਾਦ ਨੂੰ ਜਨਮ ਵੀ ਦਿੱਤਾ, ਪਰ ਜਨਮ ਦੇ ਨਾਲ ਨਾਲ ਉਸ ਨੂੰ ਪਰਵਰਿਸ਼ ਨਹੀਂ ਦਿੱਤੀ। ਪਰਵਰਿਸ਼ ਹੁਣ ਕਿਵੇਂ ਦੇਖੋ ਇੱਕ ਅਨਾਥ ਆਸ਼ਰਮ ਦੇ ਰਿਹਾ ਹੈ। ਤਾਂ ਪਰ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ ਜਿਸ ਨੂੰ ਲੈ ਕੇ ਲੋਕ ਭਾਵੇਂ ਵੱਡੀ ਵੱਡੀ ਗੱਲਾਂ ਕਰਦੇ ਨੇ, ਪਰ ਜਿਸ ਤਰੀਕੇ ਨਾਲ ਜਿਨ੍ਹਾਂ ਕੋਲ ਔਲਾਦ ਨਹੀਂ ਹੈ ਉਹਨਾਂ ਨੂੰ ਪੁੱਛ ਕੇ ਦੇਖੋ ਕਿ ਔਲਾਦ ਦਾ ਕੀਮਤ ਕਿਆ ਹੁੰਦੀ ਹੈ, ਬੱਚੇ ਦੀ ਕੀਮਤ ਕਿਆ ਹੁੰਦੀ ਹੈ। ਪਰ ਜਿਨ੍ਹਾਂ ਨੇ ਵੀ ਇਹ ਧੀ ਨੂੰ ਉਸ ਪੰਘੂੜੇ ਵਿੱਚ ਛੱਡਿਆ ਤਾਂ ਉਹਨਾਂ ਨੂੰ ਲੋਕ ਲਗਾਤਾਰ ਲਾਹਨਤਾਂ ਪਾ ਰਹੇ ਨੇ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰ ਦਿਓ ਤੇ ਕਮੈਂਟ ਜ਼ਰੂਰ ਕਰ ਦਿਓ। ਅਨਾਥ ਆਸ਼ਰਮ ਦੇ ਵਿੱਚ ਛੋਟੀ ਬੱਚੀ ਨੂੰ ਜਦੋਂ ਪੰਘੂੜੇ ਵਿੱਚ ਪਾਇਆ, ਉੱਪਰੋਂ ਮੌਸਮ ਵੀ ਤੁਸੀਂ ਦੇਖੋ ਕਿੰਨੀ ਗਰਮੀ ਵਾਲਾ ਹੈ। ਉਸ ਗਰਮੀ ਦੇ ਮੌਸਮ ਦੇ ਵਿੱਚ ਕਿਵੇਂ ਉਸ ਧੀ ਨੇ ਕਈ ਘੰਟੇ ਉਸ ਪੰਘੂੜੇ ਦੇ ਵਿੱਚ ਰਹੀ ਹੋਊਗੀ। ਜਦੋਂ ਸੰਸਥਾ ਦੇ ਮੈਂਬਰਾਂ ਨੂੰ ਪਤਾ ਲੱਗਦਾ ਤਾਂ ਉਸ ਤੋਂ ਬਾਅਦ ਉਸ ਪੰਘੂੜੇ ਦੇ ਵਿੱਚੋਂ ਉਸ ਬੱਚੀ ਨੂੰ ਬਾਹਰ ਕੱਢ ਕੇ ਆਸ਼ਰਮ ਵਿੱਚ ਲਿਆਇਆ ਗਿਆ, ਉਸ ਦਾ ਜਿਹੜਾ ਇਸ਼ਨਾਨ ਕਰਾਇਆ ਗਿਆ ਬੱਚੀ ਦਾ, ਉਸ ਦਾ ਮੈਡੀਕਲ ਚੈੱਕਅਪ ਕਰਾਇਆ ਗਿਆ, ਕਿਉਂਕਿ ਜਦੋਂ ਵੀ ਬੱਚਾ ਇਸ ਜਗ੍ਹਾ ਉੱਤੇ ਕੋਈ ਆਂਦਾ ਹੈ ਜਾਂ ਕੋਈ ਮਰੀਜ਼ ਆਂਦਾ ਹੈ ਤਾਂ ਉਹਦਾ ਪੂਰਾ ਚੈੱਕਅਪ ਕੀਤਾ ਜਾਂਦਾ। ਚੈੱਕਅਪ ਦੇ ਨਾਲ ਕੋਈ ਬਿਮਾਰੀ ਨਾ ਹੋਵੇ ਜਾਂ ਕੋਈ ਹੋਰ ਪ੍ਰੋਬਲਮ ਨਾ ਹੋਵੇ, ਉਹ ਪੂਰਾ ਚੈੱਕਅਪ ਡਾਕਟਰਾਂ ਨੇ ਕੀਤਾ ਹੈ। ਪਰ ਜਿਸ ਤਰੀਕੇ ਨਾਲ ਇਹ ਛੋਟੀ ਬੱਚੀ, ਬੇਜ਼ੁਬਾਨ ਬੱਚੀ ਜਿਹੜੀ ਅਜੇ ਬੋਲ ਵੀ ਨਹੀਂ ਸਕਦੀ, ਅਜੇ ਆਪਣਾ ਦੁੱਖ ਦੱਸ ਵੀ ਨਹੀਂ ਸਕਦੀ, ਜਦੋਂ ਉਹ ਥੋੜੀ ਬੜੀ ਹੋਏਗੀ, ਜਦੋਂ ਆਪਣੀ ਮਾਂ ਬਾਰੇ ਪੁੱਛੇਗੀ, ਆਪਣੇ ਪਰਿਵਾਰ ਬਾਰੇ ਪੁੱਛੇਗੀ, ਤਾਂ ਕੀ ਹਾਲਾਤ ਹੋਣਗੇ ਉਸ ਧੀ ਦੇ ਉੱਤੇ, ਜਿਸ ਧੀ ਨੂੰ ਇੱਕ ਮਾਂ ਨੇ ਜਨਮ ਦੇ ਕੇ ਉਸ ਤੋਂ ਬਾਅਦ ਜਾ ਕੇ ਅਨਾਥ ਆਸ਼ਰਮ ਵਿੱਚ ਛੱਡ ਦਿੱਤਾ। ਤਾਂ ਸਭ ਤੋਂ ਪਹਿਲਾਂ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣੇ ਕਮੈਂਟ ਜ਼ਰੂਰ ਕਰ ਦਿਓ, ਜਿਹਦੇ ਨਾਲ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਦਾਂ ਦੀਆਂ ਹੋਰ ਖਬਰਾਂ ਤੁਹਾਡੇ ਤੱਕ ਸ਼ੇਅਰ ਕਰਦੇ ਰਹਾਂਗੇ। ਧੰਨਵਾਦ।